ਤਿੱਬਤ ਵਿੱਚ ਸਿੱਖ ਰਾਜ ਦਾ ਝੰਡਾ ਝੁਲਾਉਣ ਵਾਲਾ, ਜਿਸ ਨੂੰ ਲੋਕ ਲੱਦਾਖ ਤੇ ਤਿੱਬਤ ਦਾ ਨੈਪੋਲੀਅਨ ਵੀ ਕਹਿੰਦੇ ਹਨ, ਜਰਨੈਲ ਜ਼ੋਰਾਵਰ ਸਿੰਘ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਰਲ ਜ਼ੋਰਾਵਰ ਸਿੰਘ ਦੇ ਪਿਛੋਕੜ ਬਾਰੇ ਵੱਖ-ਵੱਖ ਰਾਵਾਂ ਹਨ। ਇੱਕ ਰਵਾਇਤ ਮੁਤਾਬਕ ਉਸ ਦਾ ਜਨਮ ਸਤੰਬਰ ਸਤਾਰਾਂ ਸੌ ਚੁਰਾਸੀ ਨੂੰ ਠਾਕੁਰ ਹਰਜੀ Singh ਦੇ ਘਰ ਕਾਂਗੜਾ ਦੀ ਰਿਆਸਤ ਹਰੀਪੁਰ ਦੇ ਪਿੰਡ ਅੰਸਾਰ ਵਿੱਚ ਹੋਇਆ ਸੀ। ਉਸ ਦਾ ਵੱਡਾ ਭਰਾ ਸਰਦਾਰ Singh ਤੇ ਛੋਟਾ ਦਲੇਲ Singh ਸੀ। ਦੂਜੀ ਰਵਾਇਤ ਮੁਤਾਬਕ ਉਸ ਦਾ ਜਨਮ ਕਹਿਲੂਰ ਬਿਲਾਸਪੁਰ ਰਿਆਸਤ ਦੇ ਕਿਸੇ ਪਿੰਡ ਵਿੱਚ ਹੋਇਆ ਸੀ ਅਤੇ ਮਗਰੋਂ ਉਸ ਦੇ ਮਾਪੇ ਜੰਮੂ ਵਿੱਚ ਰਹਿਣ ਲੱਗ ਪਏ ਸਨ। ਜਵਾਨ ਹੋਣ ਤੇ ਉਹ ਫੌਜ ਵਿੱਚ ਭਰਤੀ ਹੋ ਗਿਆ। ਇੱਕ ਰਵਾਇਤ ਮੁਤਾਬਕ ਪਹਿਲਾਂ ਉਹ ਮਰਮਾਥੀ ਡੋਡਾ ਜ਼ਿਲ੍ਹਾ ਦੇ ਜਗੀਰਦਾਰ ਜਸਵੰਤ Singh ਦੀ ਫੌਜ ਵਿੱਚ ਸੀ, ਪਰ ਮਗਰੋਂ ਉਹ ਜੰਮੂ ਦੀ ਫੌਜ ਦਾ ਹਿੱਸਾ ਬਣ ਗਿਆ। ਛੇਤੀ ਹੀ ਉਸ ਨੂੰ ਰਿਆਸੀ ਵਿੱਚ ਭੀਮਗੜ੍ਹ ਕਿਲ੍ਹੇ ਦਾ ਕਮਾਂਡਰ ਬਣਾ ਦਿੱਤਾ ਗਿਆ ਸੀ। ਕੁਝ ਸਮੇਂ ਬਾਅਦ ਉਸ ਨੂੰ ਕਿਸ਼ਤਵਾੜ ਦਾ ਸੂਬੇਦਾਰ ਬਣਾ ਕੇ ਵਜ਼ੀਰ ਦਾ ਦਰਜਾ ਵੀ ਦੇ ਦਿੱਤਾ ਗਿਆ। ਸੰਨ ਅਠਾਰਾਂ ਸੌ ਚੌਂਤੀ ਵਿੱਚ ਕਸ਼ਮੀਰ ਅਤੇ ਕਿਸ਼ਤਵਾੜ ਦੇ ਪੂਰਬ ਦਾ ਲੱਦਾਖ ਦਾ ਸਾਰਾ ਇਲਾਕਾ ਜ਼ੰਸਕਾਰ, ਸੁਰੂ ਅਤੇ ਦਰਾਸ ਦਰਿਆ ਦੇ ਵਿਚਕਾਰ ਦਾ ਇਲਾਕਾ ਲੱਦਾਖ ਦੇ ਗਿਆਲਪੋ ਰਾਜਾ ਨੂੰ ਖਰਾਜ ਦਿੰਦਾ ਸੀ। ਇਸ ਸਮੇਂ ਤਿੱਬਤ ਦੇ ਰਾਜੇ ਨੇ ਜ਼ੋਰਾਵਰ Singh ਤੋਂ ਮਦਦ ਮੰਗੀ ਤਾਂ ਜੋ ਉਸ ਨੂੰ ਲੱਦਾਖ ਦੇ ਰਾਜੇ ਨੂੰ ਖਰਾਜ ਨਾ ਦੇਣਾ ਪਵੇ। ਇਸ ਤੇ ਜ਼ੋਰਾਵਰ Singh ਪੰਜ ਹਜ਼ਾਰ ਫੌਜ ਨਾਲ ਚੱਲ ਪਿਆ। ਪਹਿਲਾਂ ਉਸ ਨੇ ਬੋਟਸ ਦੀ ਫੌਜ ਨੂੰ ਹਰਾਇਆ ਤੇ ਫਿਰ ਜਿੱਤਾਂ ਹਾਸਲ ਕਰਦਾ ਕਾਰਗਿਲ ਤੱਕ ਜਾ ਪੁੱਜਾ। ਸੰਨ ਅਠਾਰਾਂ ਸੌ ਪੈਂਤੀ ਵਿੱਚ ਉਸ ਨੇ ਲੱਦਾਖ ਦੇ ਬਾਕੋਂ ਕਹਿਲੋਨ ਦੀ ਫੌਜ ਨੂੰ ਹਰਾਇਆ ਅਤੇ ਲੇਹ ਨੂੰ ਚੱਲ ਪਿਆ। ਹੁਣ ਲੱਦਾਖ ਦੇ ਰਾਜੇ ਨੇ ਪੰਜਾਹ ਹਜ਼ਾਰ ਰੁਪਏ ਜੰਗ ਦਾ ਹਰਜਾਨਾ ਅਤੇ ਵੀਹ ਹਜ਼ਾਰ ਰੁਪਏ ਸਾਲਾਨਾ ਖਰਾਜ ਦੇਣਾ ਮੰਨ ਲਿਆ। ਇਸ ਤੋਂ ਸੜ ਕੇ ਕਸ਼ਮੀਰ ਦੇ ਸੂਬੇਦਾਰ ਮੇਹਾ ਸਿਉਂ ਨੇ ਲੱਦਾਖੀਆਂ ਨੂੰ ਜ਼ੋਰਾਵਰ Singh ਦੇ ਖਿਲਾਫ ਬਗਾਵਤ ਕਰਨ ਵਾਸਤੇ ਭੜਕਾਇਆ। ਇਸ ਤੇ ਜ਼ੋਰਾਵਰ Singh ਨੇ ਦੁਬਾਰਾ ਇਸ ਇਲਾਕੇ ਵੱਲ ਮਾਰਚ ਕੀਤਾ ਅਤੇ ਇਸ ਵਾਰ ਜ਼ੰਸਕਾਰ ਦੇ ਰਾਜੇ ਨੂੰ ਵੀ ਖਰਾਜ ਦੇਣ ਵਾਸਤੇ ਮਜਬੂਰ ਕਰ ਦਿੱਤਾ। ਸੰਨ ਅਠਾਰਾਂ ਸੌ ਛੱਤੀ ਵਿੱਚ ਕਸ਼ਮੀਰ ਦੇ ਸੂਬੇਦਾਰ ਮਿਹਾ Singh ਨੇ ਫਿਰ ਲੱਦਾਖ ਦੇ ਰਾਜੇ ਨੂੰ ਬਗਾਵਤ ਵਾਸਤੇ ਉਕਸਾਇਆ ਤੇ zorawar singh ਨੂੰ ਇੱਕ ਵਾਰ ਫਿਰ ਉਸ ਨੂੰ ਸਬਕ ਸਿਖਾਉਣਾ ਪਿਆ। ਹੁਣ ਉਸ ਨੇ ਲੇਹ ਦੇ ਬਾਹਰ-ਬਾਰ ਇੱਕ ਕਿਲ੍ਹਾ ਬਣਾ ਲਿਆ ਅਤੇ ਇੱਥੇ ਦਲੇਲ Singh, zorawar singh ਦਾ ਛੋਟਾ ਭਰਾ, ਦੀ ਅਗਵਾਈ ਵਿੱਚ ਤਿੰਨ ਸੌ ਫੌਜੀਆਂ ਦੀ ਪੱਕੀ ਕੁਮਕ ਤਾਇਨਾਤ ਕਰ ਦਿੱਤੀ। ਲੱਦਾਖ ਦੇ ਰਾਜੇ ਗਿਆਲਪੋ ਨੂੰ ਹਟਾ ਕੇ ਉਸ ਦੀ ਥਾਂ ਤੇ ਇੱਕ ਲੱਦਾਖੀ ਜਰਨੈਲ ਨਾਗੋਰਬ ਸਤਾਜ਼ਨ ਨੂੰ ਰਾਜਾ ਬਣਾ ਦਿੱਤਾ, ਪਰ ਇਹ ਜਰਨੈਲ ਵਫਾਦਾਰ ਸਾਬਤ ਨਾ ਹੋਇਆ। ਇਸ ਕਰਕੇ ਸੰਨ ਅਠਾਰਾਂ ਸੌ ਅਠੱਤੀ ਵਿੱਚ ਗਾਇਲਪੋ ਨੂੰ ਦੁਬਾਰਾ ਗੱਦੀ ਦੇ ਦਿੱਤੀ। ਅਠਾਰਾਂ ਸੌ ਅਠੱਤੀ ਦੇ ਅਖੀਰ ਵਿੱਚ ਸਕਰਦੂ ਦੇ ਰਾਜੇ ਅਹਿਮਦ ਸ਼ਾਹ ਦੇ ਪੁੱਤਰ ਮੁਹੰਮਦ ਸ਼ਾਹ ਨੇ ਬਾਪ ਤੋਂ ਬਗਾਵਤ ਕਰ ਦਿੱਤੀ ਅਤੇ ਗਾਇਲਪੋ ਅਤੇ ਜਨਰਲ zorawar singh ਤੋਂ ਮਦਦ ਮੰਗੀ। ਇਸ ਸਮੇਂ ਕੁਝ ਲੱਦਾਖੀ ਜਰਨੈਲਾਂ ਨੇ ਆਪਣੇ ਆਪ ਨੂੰ ਰਾਜੇ ਦੇ ਵਫਾਦਾਰ ਸਾਬਤ ਕਰਨ ਵਾਸਤੇ ਮੁਹੰਮਦ ਸ਼ਾਹ ਨੂੰ ਉਸ ਦੇ ਪਿਤਾ ਦੇ ਹਵਾਲੇ ਕਰਕੇ ਗ੍ਰਿਫਤਾਰ ਕਰਵਾ ਦਿੱਤਾ। ਇਸ ਤੇ zorawar singh ਨੇ ਲੱਦਾਖ ਅਤੇ ਬਾਲਟਿਸਤਾਨ ਤੇ ਹਮਲਾ ਕਰ ਇਹਨਾਂ ਇਲਾਕਿਆਂ ਨੂੰ ਕਬਜ਼ੇ ਵਿੱਚ ਲੈ ਲਿਆ। ਇਸ ਸਮੇਂ ਨਿਧਾਨ Singh ਦੀ ਅਗਵਾਈ ਵਾਲੀ ਪੰਜ ਹਜ਼ਾਰ ਫੌਜ ਬਰਫੀਲੇ ਪਹਾੜਾਂ ਵਿੱਚ ਰਾਹ ਭੁੱਲ ਕੇ ਭਟਕ ਗਈ। ਉਹਨਾਂ ਨੂੰ ਦੁਸ਼ਮਣ ਦੀ ਫੌਜ ਨੇ ਘੇਰ ਲਿਆ। ਕਈ ਤਾਂ ਭੁੱਖ ਅਤੇ ਠੰਡ ਨਾਲ ਮਰ ਗਏ, ਪਰ ਮਗਰੋਂ ਕਿਸ਼ਤਵਾੜ ਦੇ ਬਸਤੀ ਰਾਮ ਮਹਿਤਾ ਨੇ ਮੁੱਖ ਫੋਰਸ ਨੂੰ ਇਤਲਾਹ ਦੇ ਕੇ ਹੋਰ ਕੁਮਕ ਮੰਗਵਾ ਲਈ। ਇਸ ਮਗਰੋਂ ਦੁਸ਼ਮਣ ਦੀ ਫੌਜ ਭੱਜ ਗਈ। ਸਕਰਦੂ ਤੱਕ ਉਹਨਾਂ ਦਾ ਪਿੱਛਾ ਕੀਤਾ ਗਿਆ। zorawar singh ਨੇ ਇੱਥੇ ਸਿੰਧ ਦਰਿਆ ਦੇ ਕੰਢੇ ਤੇ ਇੱਕ ਕਿਲ੍ਹਾ ਬਣਵਾਇਆ। ਹੁਣ ਉਸ ਨੇ ਮੁਹੰਮਦ ਸ਼ਾਹ ਨੂੰ ਸਕਰਦੂ ਦਾ ਰਾਜਾ ਬਣਾ ਦਿੱਤਾ ਅਤੇ ਉਸ ਨੇ zorawar singh ਨੂੰ ਸੱਤ ਹਜ਼ਾਰ ਰੁਪਏ ਖਰਾਜ ਦੇਣਾ ਮਨਜ਼ੂਰ ਕੀਤਾ। ਮਈ ਅਠਾਰਾਂ ਸੌ ਇਕਾਹਠ ਵਿੱਚ zorawar singh ਨੇ ਅੱਠ ਹਜ਼ਾਰ ਫੌਜ ਨਾਲ ਤਿੱਬਤ ਵੱਲ ਚੜ੍ਹਾਈ ਕਰ ਦਿੱਤੀ। ਉਸ ਨੇ ਫੌਜ ਨੂੰ ਤਿੰਨ ਹਿੱਸਿਆਂ ਵਿੱਚ ਵੰਡ ਦਿੱਤਾ। ਇੱਕ ਹਿੱਸਾ ਲੱਦਾਖੀ ਸ਼ਹਿਜ਼ਾਦੇ ਨੋਨੋ ਸੰਗਨਮ ਦੀ ਅਗਵਾਈ ਵਿੱਚ ਸਿੰਧ ਦਰਿਆ ਦੇ ਕੰਢੇ-ਕੰਢੇ ਚੱਲ ਪਿਆ। ਇੱਕ ਹਿੱਸਾ ਗੁਲਾਮ ਖਾਨ ਦੀ ਅਗਵਾਈ ਵਿੱਚ ਕੈਲਾਸ਼ ਰੇਂਜ ਪਹਾੜੀਆਂ ਵੱਲ ਗਿਆ ਅਤੇ zorawar singh ਖੁਦ ਤਿੰਨ ਹਜ਼ਾਰ ਫੌਜ ਨਾਲ ਪੈਂਗੋਂਗ ਝੀਲ ਵਾਲੇ ਪਾਸੇ ਚੱਲ ਪਿਆ। ਇਹ ਫੌਜਾਂ ਮਾਨ ਸਰੋਵਰ ਅਤੇ ਗਰਟੋਕ ਦਾ ਇਲਾਕਾ ਜਿੱਤ ਕੇ ਤਾਕਲਾਕੋਟ ਵੱਲ ਚੱਲ ਪਈਆਂ। ਇੱਥੇ ਰਾਜੇ ਨੇ ਆਪਣੇ ਆਪ ਨੂੰ ਤਾਕਲਾਕੋਟ ਦੇ ਕਿਲ੍ਹੇ ਵਿੱਚ ਬੰਦ ਕਰ ਲਿਆ। ਛੇ ਸਤੰਬਰ ਅਠਾਰਾਂ ਸੌ ਇਕਤਾਲੀ ਦੇ ਦਿਨ zorawar singh ਨੇ ਕਿਲ੍ਹੇ ਤੇ ਹਮਲਾ ਕਰ ਦਿੱਤਾ। ਹੁਣ ਤਿੱਬਤ ਤੇ ਨੇਪਾਲ ਦੇ ਰਾਜੇ, ਜਿਸ ਦੀ ਹੱਦ ਸਿਰਫ ਪੱਚੀ ਕਿਲੋਮੀਟਰ ਦੂਰ ਸੀ, ਦੇ ਨੁਮਾਇੰਦਿਆਂ ਨੇ zorawar singh ਤੱਕ ਪਹੁੰਚ ਕੀਤੀ ਅਤੇ ਸਮਝੌਤਾ ਕਰਨ ਦੀ ਖਾਹਿਸ਼ ਜ਼ਾਹਰ ਕੀਤੀ। zorawar singh ਨੇ ਮਾਨਸਰੋਵਰ ਦੇ ਆਲੇ-ਦੁਆਲੇ ਦੇ ਛੋਟੇ-ਛੋਟੇ ਕਿਲ੍ਹੇ ਅਤੇ ਚੌਂਕੀਆਂ ਬਣਾ ਲਈਆਂ ਸਨ।
ਤਾਕਲਾ ਕੋਟ ਦੇ ਨੇੜੇ ਚੀ ਤਾਂਗ ਕਿਲ੍ਹਾ ਵੀ ਬਣਾ ਲਿਆ ਸੀ ਅਤੇ ਮਹਿਤਾ ਬਸਤੀ ਰਾਮ ਨੂੰ ਪੰਜ ਸੌ ਫੌਜੀ ਅਤੇ ਅੱਠ ਨੌ ਤੋਪਾਂ ਦੇ ਕੇ ਇਸ ਦਾ ਕਿਲ੍ਹੇਦਾਰ ਬਣਾ ਦਿੱਤਾ ਸੀ। ਇੰਜ ਉਸ ਦੀ ਫੌਜ ਵਾਸਤੇ ਜੰਮੂ ਤੱਕ ਤਕਰੀਬਨ ਸੱਤ ਸੌ ਕਿਲੋਮੀਟਰ ਦੀ ਸਪਲਾਈ ਲਾਈਨ ਬਣ ਚੁੱਕੀ ਸੀ। ਕੇ ਐਮ ਪਾਨੀਕਰ ਮੁਤਾਬਕ ਚੰਦਰਗੁਪਤ ਮੌਰੀਆ ਤੋਂ ਇੱਕੀ ਸੌ ਪੰਜਾਹ ਸਾਲ ਬਾਅਦ ਸਿਰਫ ਜਨਰਲ zorawar singh ਨੇ ਹੀ ਲੱਦਾਖ ਅਤੇ ਤਿੱਬਤ ਤੇ ਕਬਜ਼ਾ ਕੀਤਾ ਸੀ। ਕੋਈ ਹਿੰਦੂ ਜਾਂ ਮੁਗਲ ਰਾਜਾ ਵੀ ਇਸ ਇਲਾਕੇ ਤੇ ਕਾਬਜ਼ ਨਹੀਂ ਹੋ ਸਕਿਆ ਸੀ। ਇਸ ਮੁਹਿੰਮ ਦੌਰਾਨ ਸਰਦੀਆਂ ਵਿੱਚ ਬਰਫ਼ ਅਤੇ ਠੰਡ ਨੇ zorawar singh ਦੀ ਫੌਜ ਦਾ ਬਹੁਤ ਨੁਕਸਾਨ ਕੀਤਾ। ਤਿੱਬਤੀ ਅਤੇ ਚੀਨੀ ਇਸ ਮੌਸਮ ਦੇ ਆਦੀ ਸਨ। ਉਹਨਾਂ ਨੇ zorawar singh ਦੀਆਂ ਫੌਜਾਂ ਨੂੰ ਘੇਰਾ ਪਾ ਲਿਆ ਅਤੇ ਬਾਰਾਂ ਦਸੰਬਰ ਅਠਾਰਾਂ ਸੌ ਇਕਤਾਲੀ ਦੇ ਦਿਨ ਉਹਨਾਂ ਤੇ ਹਮਲਾ ਕਰ ਦਿੱਤਾ। ਇਸ ਲੜਾਈ ਵਿੱਚ zorawar singh ਦਾ ਸੱਜਾ ਮੋਢਾ ਜ਼ਖਮੀ ਹੋ ਗਿਆ। ਉਸ ਨੇ ਤਲਵਾਰ ਨੂੰ ਖੱਬੇ ਹੱਥ ਵਿੱਚ ਫੜ ਕੇ ਲੜਾਈ ਜਾਰੀ ਰੱਖੀ, ਪਰ ਇੰਨੇ ਚਿਰ ਵਿੱਚ ਇੱਕ ਤਿੱਬਤੀ ਨੇ zorawar singh ਦੀ ਛਾਤੀ ਦਾ ਨਿਸ਼ਾਨਾ ਰੱਖ ਕੇ ਨੇਜ਼ਾ ਮਾਰ ਕੇ ਉਸ ਨੂੰ ਡੇਗ ਦਿੱਤਾ ਅਤੇ ਇਸ ਤਰ੍ਹਾਂ ਉਸ ਦੀ ਬਾਰਾਂ ਦਸੰਬਰ ਅਠਾਰਾਂ ਸੌ ਇਕਤਾਲੀ ਨੂੰ ਮੌਤ ਹੋ ਗਈ। ਇਸ ਲੜਾਈ ਤੋਂ ਨੌ ਮਹੀਨੇ ਮਗਰੋਂ ਤਿੰਨ ਅੱਸੂ ਅਠਾਰਾਂ ਸੌ ਨੜਿਨਵੇਂ ਸੰਮਤ ਸੋਲਾਂ ਸਤੰਬਰ ਅਠਾਰਾਂ ਸੌ ਬਤਾਲੀ ਦੇ ਦਿਨ ਚੀਨ ਅਤੇ ਤਿੱਬਤੀ ਨੁਮਾਇੰਦਿਆਂ, ਚੀਨ ਦੇ ਬਾਦਸ਼ਾਹ ਅਤੇ ਲਾਸਾ ਦਾ ਲਾਮਾ ਅਤੇ ਖਾਲਸਾ ਜੀ ਸਾਹਿਬ ਸ੍ਰੀ ਖਾਲਸਾ ਜੀ ਤੇ ਗੁਲਾਬ ਸਿੰਘ ਡੋਗਰਾ ਜੰਮੂ ਵਿਚਕਾਰ ਅਮਨ ਦਾ ਮੁਆਹਿਦਾ ਹੋ ਗਿਆ। ਇਸ ਨੂੰ ਚਸੂਲ ਦਾ ਅਹਿਦਨਾਮਾ ਦਾ ਨਾਮ ਦਿੱਤਾ ਗਿਆ ਸੀ। ਜਨਰਲ zorawar singh ਨੂੰ ਲੱਦਾਖ, ਬਾਲਟਿਸਤਾਨ ਅਤੇ ਤਿੱਬਤ ਦਾ ਜੇਤੂ ਅਤੇ ਲੱਦਾਖ ਤੇ ਤਿੱਬਤ ਦਾ ਨੈਪੋਲੀਅਨ ਵਜੋਂ ਵੀ ਯਾਦ ਕੀਤਾ ਜਾਂਦਾ ਹੈ। ਜਨਰਲ zorawar singh ਨੇ ਆਪਣਾ ਕਿਲ੍ਹਾਨੁਮਾ ਘਰ ਦਰਿਆ ਚਨਾਹ ਅਤੇ ਇੱਕ ਖੁਸ਼ਕ ਨਾਲੇ ਦੇ ਵਿਚਕਾਰ ਪਿੰਡ ਵਿਜੇਪੁਰ ਰਿਆਸੀ ਤੋਂ ਤਿੰਨ ਕਿਲੋਮੀਟਰ ਦੂਰ ਵਿੱਚ ਬਣਾਇਆ ਹੋਇਆ ਸੀ। ਉਸ ਦੀ ਮੌਤ ਮਗਰੋਂ ਉਸ ਦਾ ਵੱਡਾ ਭਰਾ ਸਰਦਾਰ singh ਇੱਥੇ ਰਹਿਣ ਲੱਗ ਪਿਆ। ਹੁਣ ਵੀ ਉਹ ਘਰ ਸਰਦਾਰ singh ਦੇ ਵਾਰਸਾਂ ਦੇ ਕੋਲ ਹੈ। ਉਸ ਦੀਆਂ ਤਿੰਨ ਪਤਨੀਆਂ ਸਨ। ਪਹਿਲੀ ਜੰਮੂ ਦੇ ਇੱਕ ਪਿੰਡ ਅੰਗਰਹੋਤਾ ਦੇ ਇੱਕ ਲੰਗੇਹ ਰਾਜਪੂਤ ਪਰਿਵਾਰ ਦੀ ਸੀ, ਜੋ ਛੇਤੀ ਹੀ ਮਰ ਗਈ ਸੀ। ਇਸ ਮਗਰੋਂ ਉਸ ਨੇ ਗਾਏ ਪਿੰਡ ਦੇ ਇੱਕ ਰਾਜਪੂਤ ਪਰਿਵਾਰ ਦੀਆਂ ਦੋ ਸਕੀਆਂ ਭੈਣਾਂ, ਵੱਡੀ ਲਾਜਵੰਤੀ ਤੇ ਛੋਟੀ ਆਸ਼ਾ ਦੇਵੀ ਦੇ ਨਾਲ ਵਿਆਹ ਕੀਤਾ ਸੀ। zorawar singh ਦੀ ਮਾਨਸਰੋਵਰ ਮੁਹਿੰਮ ਵੇਲੇ ਉਸ ਦੀ ਛੋਟੀ ਪਤਨੀ ਆਸ਼ਾ ਦੇਵੀ ਵੀ ਉਸ ਦੇ ਨਾਲ ਸੀ।
ਜਦ ਉਸ ਨੇ ਅਗਲੀ ਲੜਾਈ ਕਰਨੀ ਸੀ, ਉਦੋਂ ਉਸ ਨੇ ਪਤਨੀ ਨੂੰ ਵਾਪਸ ਭੇਜ ਦਿੱਤਾ ਸੀ। ਪਹਾੜ ਬਰਫ਼ ਨਾਲ ਢੱਕੇ ਹੋਣ ਕਰਕੇ ਉਸ ਦੀ ਮੌਤ ਦੀ ਖਬਰ ਡੇਢ ਮਹੀਨਾ ਮਗਰੋਂ ਰਿਆਸੀ ਵਿੱਚ ਪੁੱਜੀ ਸੀ। ਉਸ ਦੀ ਮੌਤ ਦੀ ਖਬਰ ਮਿਲਣ ਮਗਰੋਂ ਉਸ ਦੀਆਂ ਦੋਹਾਂ ਪਤਨੀਆਂ ਨੇ ਸਤੀ ਹੋਣ ਦਾ ਫੈਸਲਾ ਕੀਤਾ। ਮਗਰੋਂ ਵੱਡੀ ਲਾਜਵੰਤੀ ਸਤੀ ਨਾ ਹੋਣਾ ਮੰਨ ਗਈ ਸੀ, ਪਰ ਆਸ਼ਾ ਦੇਵੀ ਨੇ ਜ਼ੋਰਾਵਰ ਸਿੰਘ ਦੀ ਪਗੜੀ ਗੋਦੀ ਵਿੱਚ ਰੱਖ ਕੇ ਆਪਣੇ ਆਪ ਨੂੰ ਚਿਖਾ ਵਿੱਚ ਸਾੜ ਲਿਆ ਸੀ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।